ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਨੂੰ ਪਤਾ ਹੀ ਹੈ ਕਿ ਹੋਲਾ ਮਹੱਲਾ ਆ ਰਿਹਾ ਹੈ ਤੇ ਤਕਰੀਬਨ ਮਹੀਨੇ ਤੋਂ ਦਿਨ ਕਾਫੀ ਘਟ ਗਏ ਹੈ। ਤੇ ਮੈਂ ਖੜ੍ਹਾ ਇਸ ਵੇਲੇ ਸਤਲੁਜ ਦਰਿਆ ਤੇ, ਪੁਲ ਹੈ, ਅਨੰਦਪੁਰ ਸਾਹਿਬ ਤੋਂ 3 ਕਿਲੋਮੀਟਰ ਪਿੱਛੇ ਹੈ। ਇੱਧਰ ਗੜ੍ਹਸ਼ੰਕਰ ਹੈ ਜਿੱਧਰ ਕੈਮਰਾ ਹੈ, ਤੇ ਆਹ ਦੂਈ ਸਾਈਡ ਜਿੱਧਰ ਨੂੰ ਹੁਣ ਕੈਮਰਾ ਕੀਤਾ, ਇੱਧਰ ਹੈਗਾ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਹੈਗਾ 3 ਕੁ ਕਿਲੋਮੀਟਰ ਇੱਥੋਂ, 4 ਕਿਲੋਮੀਟਰ। ਤੇ ਆਪਾਂ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਹੈ, ਤੇ ਬਾਈ ਜੀ ਗੱਲ ਇਹ ਹੈ ਬਈ ਜਿਹੜਾ ਪੁਲ ਹੈ, ਆਹ ਤੁਸੀਂ ਆਲਾ ਦੁਆਲਾ ਦੇਖ ਲਿਓ ਬਈ ਇਹ ਜਿਹੜੀ ਮਿੱਟੀ ਹੈ ਨਾ, ਕਿੱਥੇ ਤੱਕ ਚੜ੍ਹ ਗਈ ਇਹਨੂੰ। ਮਿੱਟੀ ਚਾਰ ਚੁਫੇਰਾ ਐਨੀ ਹੋ ਗਈ ਆ ਵੀ ਸਕੂਟਰ ਮੋਟਰਸਾਈਕਲ ਜਾਣੇ ਵਾਲੇ ਦਾ ਬੜਾ ਔਖਾ ਬਾਈ। ਤੇ ਸਭ ਤੋਂ ਵੱਡੀ ਮੈਂ ਗੱਲ ਦੱਸਦਾ ਵੀ ਜਦੋਂ ਕਿਤੇ ਮੀਂਹ ਮੂੰਹ ਪੈ ਜਾਂਦਾ, ਇਹ ਪੁਲ ਦਾ ਪਾਣੀ ਨਹੀਂ ਨਿਕਲਦਾ, ਕਿਉਂਕਿ ਜਿੰਨੇ ਇਹਦੇ ਸੁਰਾਖ ਹੈ ਉਹ ਬੰਦ ਹੋ ਗਏ ਆ। ਤੇ ਧੰਨ ਦਾ ਇਹ ਪੁਲ ਹੈ ਜਿਹੜਾ ਇਹ ਐਡੀ ਵੱਡੀ ਸ਼ਮਤਾ ਨੂੰ ਝੱਲੀ ਜਾਂਦਾ ਇਹਨਾਂ ਨੂੰ, ਵੱਡੇ ਵੱਡਿਆਂ ਨੂੰ। ਤੇ ਆਹ ਰੇਤਾ ਹੈ, ਇਹ ਚਾਰੇ ਚੁਫੇਰਾ ਬੰਦ ਹੋ ਗਿਆ ਵਾ, ਕਿਸੇ ਪਾਸੇ ਤੁਹਾਨੂੰ ਦਿਖਦਾ ਸੁਰਾਖ? ਇਹ ਉੱਪਰ ਇੱਕ ਖੱਡ ਦਾ ਰੂਪ ਧਾਰ ਲੈਂਦਾ। ਜਦੋਂ ਇੱਥੇ ਵਰਖਾ ਪੈਂਦੀ, ਮੀਂਹ ਪੈਂਦਾ, ਇਹ ਇੱਕ ਖੱਡ ਦਾ ਰੂਪ ਧਾਰ ਲੈਂਦਾ ਬਾਈ ਜੀ। ਕਿਸੇ ਵੀ ਪਾਸਾ ਦੇਖ ਲਓ, ਹੈਗਾ ਕਿਤੇ ਪਾਣੀ ਨਿਕਲਣੇ ਨਿਕਾਸ ਹੈਗਾ? 2 ਸਾਲ ਹੋ ਗਏ ਵੀ ਜਿਹੜਾ ਨੰਗਲ ਤੋਂ ਰਸਤਾ ਜਾਂਦਾ ਭਲਾਣ ਨੂਰਪੁਰ ਬੇਦੀ ਨੂੰ, ਕਲਮਾ ਮੋੜ, ਉਹ ਜਿਹੜਾ ਨੂਰਪੁਰ ਬੇਦੀ ਵਾਲਾ ਰਸਤਾ ਜਾਂਦਾ ਹੈ ਭਲਾਣ ਨੂੰ, ਤੇ ਉਹ ਬਾਈ ਜੀ ਪੁਲ ਹੈ ਉੱਥੇ ਇਹ ਆਪਣਾ ਸਵਾਂ ਨਦੀ ਤੇ, ਉਹ 2 ਸਾਲ ਹੋ ਗਏ ਉਹਨੂੰ ਬੰਦ। ਉਹ ਵੀ ਤਕਰੀਬਨ ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ ਦਾ ਪੁਲ ਹੋਣਾ, ਉਹਨੂੰ 2 ਸਾਲ ਹੋ ਗਏ, ਕਿਉਂਕਿ ਉਹ ਜਨਤਾ ਦੇ ਲਈ ਆਉਣ ਜਾਣ ਲਈ ਰਿਹਾ ਨਹੀਂ ਹੈਗਾ, ਕਿਉਂਕਿ ਉਹਦੇ ਪਿੱਲਰ, ਉਹ ਹਿੱਲ ਗਿਆ ਪੁਲ, ਉਹਦਾ ਢਾਂਚਾ ਹੀ ਹਿੱਲ ਗਿਆ ਬਾਈ ਜੀ। ਉਹ 2 ਸਾਲ ਤੇ ਬੰਦ ਹੈ ਤੇ ਪੁਲ ਆਹ ਵੀ ਬੰਦ ਹੋ ਜਾਣਾ, ਤੁਸੀਂ ਟੈਨਸ਼ਨ ਨਾ ਲਓ, ਥੋੜ੍ਹਾ ਟਾਈਮ ਹੈ ਇਹਦਾ, ਜਿਹੜਾ ਇਹਦਾ ਸਮਾਂ ਹੈ ਨਾ, ਉਹ ਵੀ ਥੋੜ੍ਹਾ ਹੀ ਸਮਾਂ ਹੈ। ਤੇ ਦਿਖਦਾ ਤੁਹਾਨੂੰ ਕਿਤੇ ਪਾਣੀ ਵਾਲੀ ਨਿਕਾਸੀ ਵੀ ਪਾਣੀ ਕਿੱਥੋਂ ਨਿਕਲਦਾ ਇਹਦੇ ਪਰ? ਬਾਈ ਜੀ, ਇੱਕ ਦਰਿਆ ਥੱਲਾ ਚੱਲਦਾ ਇੱਧਰ, ਇੱਕ ਦਰਿਆ ਥੱਲਾ ਚੱਲਦਾ ਤੇ ਦੂਜਾ ਦਰਿਆ ਆਹ ਜਿਹੜੀ ਰੋਡ ਹੈ ਇਹਦੇ ਵਿੱਚ ਚੱਲਦਾ ਹੁੰਦਾ ਭਰ ਕੇ। ਸਭ ਤੋਂ ਵੱਡਾ ਕਾਰਨ ਪੁਲਾਂ ਦਾ ਟੁੱਟਣ ਦਾ ਆਹ ਹੈ ਬਾਈ ਜੀ, ਨਿਕਾਸੀ ਹੋਈ ਨਹੀਂ ਹੈਗੀ। ਆਹ ਦੇਖੋ, ਬੱਲਾ ਬੱਲਾ ਬੱਲਾ, 100-100 ਟਨ ਲੈ ਕੇ, ਮਾਲ ਲੈ ਕੇ ਗੱਡੀਆਂ ਜਾਂਦੀਆਂ। ਆਹ ਦੇਖ ਲਓ ਖੰਭਾ ਵੀ ਕਿੱਦਾਂ ਹਿੱਲਦਾ, ਤੁਸੀਂ ਦੇਖ ਲਓ, ਆਹ ਖੰਭਾ ਦੇਖੋ ਕਿੱਦਾਂ ਹਿੱਲਦਾ, ਪੁਲ ਦੇਖਿਆ ਕਿੱਦਾਂ ਹਿੱਲਦੇ? ਇੰਨਾ ਵਜ਼ਨ ਬਾਈ ਜੀ ਲੈ ਕੇ ਲੰਘਦੇ ਆ। ਫਿਰ ਇਹ ਵੀ ਤਾਂ ਕਿਸੇ ਦੀ ਜ਼ਿੰਮੇਵਾਰੀ ਬਣਦੀ ਹੈ ਬਾਈ ਜੀ ਆਹ ਚੀਜ਼ ਨੂੰ ਸਾਫ਼ ਕਰਨ ਦੀ। ਹੁਣ ਮੈਂ ਕਿੱਥੇ ਤੱਕ ਜਾਵਾਂ, ਮੈਂ ਸਾਰੇ ਪੁਲ ਪਰ ਜਾ ਕੇ ਤੁਹਾਨੂੰ ਦੱਸ ਦਿੰਦਾ ਵੀ ਹੈਗਾ ਕਿਤੇ ਕੋਈ ਸੁਰਾਖ ਇੱਥੇ ਪਾਣੀ ਲੰਘਣੇ ਨੂੰ ਇੱਧਰਲੀ ਸਾਈਡ? ਫਿਰ ਖੱਡ ਬਣ ਜਾਂਦੀ ਹੈ। ਇਹ ਹੈ ਅਸਲ ਪੁਲ ਟੁੱਟਣ ਦਾ ਕਾਰਨ, ਜਾਂ ਪਾਣੀ ਨਿਕਲਣਾ ਹੀ ਨਹੀਂ ਹੈਗਾ। ਸੋ ਵੀਰੋ ਮੇਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿ ایہہ جیہڑا ایداں دے راہ ہوندے جی کھو، آہ ایہہ وی بند آ اپر تے، آہ دیکھ، آہ وی بند اے۔ ایداں دے راہ ہوندے آ جیہدے چوں پانی تھلے نہیں لنگھدا۔ ایہہ سارا بند ہو گیا وا ਸਿਸਟਮ। ਚਾਰ ਚੁਫੇਰਾ ਰੇਤਾ ਦੇਖੋ ਕਿੱਦਾਂ ਚੜ੍ਹਿਆ ਵਾ। ਪੁਲ ਬਾਈ ਜੀ ਤਾਂ ਹੀ ਟੁੱਟਦੇ। ਉਹ ਪੁਲ ਸਾਡਾ 2 ਸਾਲ ਦਾ ਬੰਦ ਐ, ਉਹ ਨਹੀਂ ਬਣਿਆ, ਨਾ ਕਿਸੇ ਨੇ ਕਿਸੇ ਨੂੰ ਸਵਾਲ ਕੀਤਾ, ਨਾ ਕਿਸੇ ਨੇ ਜਵਾਬ ਕੀਤਾ। ਵੋਟਾਂ ਨੂੰ ਆਈ ਜਾਂਦੇ, ਵੋਟਾਂ ਮੰਗੀ ਜਾਂਦੇ, ਵੋਟਾਂ ਲਈ ਜਾਂਦੇ, ਜਿੱਤ ਕੇ ਜਾਈ ਜਾਂਦੇ, ਕੋਈ ਬਾਈ ਪੁੱਛਦਾ ਹੀ ਨਹੀਂ ਸਾਡੇ ਇਲਾਕੇ ਨੂੰ। ਸਾਡਾ ਤਾਂ ਬਾਈ ਹਾਲ ਹੀ ਬੜਾ ਮਾੜਾ ਇੱਥੇ ਅਨੰਦਪੁਰ ਸਾਹਿਬ। ਮਾਈਨਿੰਗ ਨੇ ਸਾਨੂੰ ਮਾਰ ਲਿਆ, ਪੁਲ ਸਾਡੇ ਟੁੱਟ ਗਏ, ਹੈਂ, ਜਾਣੀ ਹਰ ਚੀਜ਼ ਬਾਈ ਸਾਡੇ ਕੋਲੋਂ ਖਤਮ ਹੁੰਦੀ ਜਾ ਰਹੀ ਹੈ। ਹੁਣ ਸਾਡੇ ਕੋਲ ਪਾਣੀ ਤਾਂ 16-17 ਫੁੱਟ ਪਰ ਸਾਡੇ ਬੋਰ ਚੱਲਦੇ ਤੇ ਉਹ ਵੀ ਸੁੱਕ ਗਏ ਬਾਈ, ਉਹ ਵੀ ਹੁਣ ਡੂੰਘੇ ਹੋ ਗਏ। ਕੁਝ ਲੋਕਾਂ ਦੀਆਂ ਗਲਤੀਆਂ ਕਰਕੇ ਬਾਈ ਸਾਰਾ ਇਲਾਕਾ ਸੰਤਾਪ ਭੋਗ ਰਿਹਾ। ਬਾਕੀ ਆਹ ਪੁਲ ਹੈ, ਬਸ ਤੁਸੀਂ ਟੈਨਸ਼ਨ ਨਾ ਲਓ, ਇਹ ਵੀ ਬੰਦ ਹੋ ਜਾਣਾ, ਛੇਤੀ ਉਹ ਬੰਦ ਹੋ ਜਾਣਾ ਇਹ ਵੀ। ਬਸ ਸਮਾਂ ਆ ਗਿਆ, ਇਹਦਾ ਵੀ ਐਂਡ ਆਣੇ ਵਾਲਾ ਬਸ ਹੁਣ। ਤੁਸੀਂ ਨਾ ਤੁਰ ਕੇ ਪਾਣੀ ਚੋਂ ਲੰਘੇ, ਰਸਤਾ ਤੁਸੀਂ ਦੇਖ ਲਿਆ ਪਹਿਲਾਂ ਕਿੱਦਾਂ ਲੰਘਦੇ, 2 ਸਾਲ ਹੋ ਗਏ ਉਧਰ ਤੇ। ਕੁਝ ਆ ਲੋਕਾਂ ਨੇ ਖਾ ਲਿਆ, ਲਿਆ ਲਿਆ ਕੇ ਬੋਰੀਆਂ ਗੰਦ, ਗੰਦਗੀ ਇੱਥੇ ਸਿੱਟਦੇ ਬਾਈ, ਲੇਖਾ ਨਹੀਂ ਆ, ਜੋ ਵੀ ਘਰਾਂ ਦਾ ਗੰਦ ਆ ਉਹ ਸਿੱਟਦੇ ਇੱਥੇ। ਇੱਕ ਆਹ ਵੀ ਵਹਿਣ ਨਵਾਂ ਪੈ ਗਿਆ, ਬੋਰੀਆਂ ਬੋਰੀਆਂ ਫਿਰਦੀਆਂ ਸਾਰੇ ਪੁਲ ਦੇ ਉੱਪਰ। ਕੂੜਾ ਹੀ ਕੂੜਾ ਫਿਰਦਾ, ਘਰਾਂ ਦਾ ਕਚਰਾ ਹੀ ਕਚਰਾ ਸੁੱਟਦਾ, ਗੰਦਗੀ ਗੰਦਗੀ ਫਿਰਦੀ। ਇੱਧਰ ਆਹ ਬਾਈ ਜੀ ਸਾਰਾ ਬੰਦ ਹੋ ਗਿਆ। ਸਾਡੀ ਤਾਂ ਬਾਈ ਕਿਸਮਤ ਹੀ ਮਾੜੀ ਹੈ ਯਾਰ। ਅਸੀਂ ਗੁਰੂ ਦੀ ਨਗਰੀ 'ਚ ਬੈਠੇ ਅਨੰਦਪੁਰ ਸਾਹਿਬ, ਪਰ ਬਾਈ ਸਾਡੀ ਤਾਂ ਹਰੇਕ ਪਾਸੇ ਤੇ ਕਿਸਮਤ। ਪਾਣੀ ਸਾਡਾ ਚੱਲ ਗਿਆ ਬਾਈ, ਪਾਣੀ ਸਾਡੇ ਡੂੰਘੇ ਹੋ ਗਏ। ਮਾਈਨਿੰਗ ਕਰਕੇ ਬਾਈ ਤਬਾਹੀ ਕਰ ਦਿੱਤੀ, ਇੰਨੀ ਤਬਾਹੀ ਕਰਤੀ ਬਾਈ ਜੀ, ਇਹ ਪੂਰੀ ਨਹੀਂ ਕਦੇ ਹੋਣੀ। ਮਾਈਨਿੰਗ ਕਰੋ, ਮਾਈਨਿੰਗ ਤੇ ਬਿਨਾਂ ਸਰਦਾ ਵੀ ਹੈ ਨਹੀਂ, ਕਿਉਂਕਿ ਲੋਕਾਂ ਨੇ ਘਰ ਬਾਰ ਪਾਣੇ ਆ। ਇਹ ਨਹੀਂ ਆ ਵੀ ਘਰ ਬਾਰ ਨਹੀਂ ਪਾਣੇ, ਪਾਣੇ ਆ, ਪਰ ਮਾਈਨਿੰਗ ਬਾਈ ਜੀ ਕੁਛ ਜਾਇਜ਼ ਕਰੋ, ਕੁਛ ਜਿਹੜੇ ਆਣੇ ਵਾਲੀਆਂ ਪੀੜ੍ਹੀਆਂ ਲਈ ਬਚਾ ਲਈਏ। ਪਾਣੀ ਵੀ ਮੁੱਕ ਗਿਆ ਬਾਈ ਜੀ, ਸਾਰਾ ਕੁਛ ਮੁੱਕ ਗਿਆ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਸਾਰਾ ਕੁਛ ਹੀ ਗਿਆ ਬਾਈ ਜੀ ਹੱਥਾਂ 'ਚੋਂ। ਕਿੰਨਾ ਸੋਹਣਾ ਹਰਿਆ ਭਰਿਆ ਇਲਾਕਾ ਤਾ ਇਹ, ਦੋ ਪਹਾੜਾਂ ਦੇ ਵਿਚਕਾਰਲੀ ਧਰਤੀ ਤੀ ਇਹ, ਜੰਗਲੀ ਏਰੀਆ ਤਾ। ਐਵੇਂ ਥੋੜ੍ਹਾ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਇਲਾਕਾ ਚੁਣਿਆ ਤਾ। ਇੱਕ ਟਾਈਮ ਇੱਥੋਂ ਕਹਿੰਦੇ ਸਮੁੰਦਰ ਵਾਂਗੂ ਪਾਣੀ ਲੰਘਦਾ ਹੁੰਦਾ ਤਾ, ਹੁਣ ਤਾਂ ਨਹਿਰਾਂ ਨਾਲ ਚੱਲ ਗਿਆ ਬਾਈ ਬਾਹਰ, ਨਹਿਰਾਂ ਲੈ ਗਈਆਂ, ਹੁਣ ਤਾਂ ਦਰਿਆ ਸੁੱਕੇ ਹੋ ਗਏ, ਆਹ ਰਹਿ ਗਿਆ ਮਾੜਾ ਮੋਟਾ, ਇਹ ਵੀ ਸਾਤੋਂ ਖੋਹ ਲੈਣਾ ਬਾਈ ਜੀ, ਸਾਰਾ ਕੁਛ ਹੀ ਖੋਹ ਲਿਆ। ਬਸ ਹੁਣ ਤਾਂ ਇੱਕ ਆਪਣੇ ਆਪ ਤੇ ਇੱਕ ਤਰਾਸਦੀ ਜਿਹੀ, ਤਰਸ ਜਿਹਾ ਆਉਂਦਾ ਆਪਣੇ ਆਪ ਪਰ ਵੀ ਯਾਰ, ਧੌਣ ਜਿਹੀ ਨੀਵੀਂ ਕਰਕੇ ਜੀਈ ਜਾਂਦੇ, ਕਿਆ ਕਰਾਂ ਬੰਦਾ, ਕੱਲਾ ਬੰਦਾ ਬੋਲਾ ਜੁੱਤੀਆਂ ਖਾਵਾ ਬਾਈ।
ਮਾਰ ਦਿੰਦੇ ਆ, ਗੋਲੀ ਮਿਲ ਜਾਂਦੀ ਹੈ, ਗੋਲੀ ਮਿਲ ਜਾਂਦੀ ਬੰਦੇ ਨੂੰ। ਇਹੀ ਹੈ, ਇਹੋ ਜਿਹੇ ਜੀਣੇ ਦਾ ਵੀ ਕਿਆ ਕਰਨਾ ਯਾਰ। ਲੋਕਾਂ ਨੂੰ ਇਹ ਹੈਗਾ ਵੀ ਸਾਡੇ ਘਰ ਥੋੜ੍ਹੇ ਅੱਗ ਲੱਗੀ, ਗੁਆਂਢੀਆਂ ਦੇ ਲੱਗੀ ਅੱਗ, ਸਾਰਿਆਂ ਦੇ ਘਰ ਲੱਗਣੀ। ਸਮਾਂ ਆ ਗਿਆ, ਤੁਹਾਡੇ ਸਾਰਿਆਂ ਦੇ ਘਰੇ ਅੱਗ ਲੱਗਣੀ ਆ ਇਹ। ਸੋ ਠੀਕ ਆ ਬਾਈ ਜੀ, ਆਪਾਂ ਤਾਂ ਬਾਈ ਜੀ ਇੱਕ ਦਰਦ ਬਿਆਨ ਕੀਤਾ ਆਪਣਾ। ਵੀ ਸਾਡੇ ਦੇਖਦਿਆਂ ਦੇਖਦਿਆਂ ਤੇ ਇੱਥਾ ਜਿਹੜੇ ਵੀਰ ਇੱਥੇ ਅਨੰਦਪੁਰ ਸਾਹਿਬ ਦੇ ਲਾਗੇ ਆ, ਆਹ ਦਰਿਆ ਤੇ ਵਿਸਾਖੀ ਦਾ ਮੇਲਾ ਲੱਗਦਾ ਹੁੰਦਾ ਸੀ, ਉਹ ਮੇਲਾ ਹੀ ਪਤਾ ਨਹੀਂ ਲੱਗਿਆ ਮੇਲਾ ਕਿੱਥੇ ਚਲ ਗਿਆ। ਉਹ ਮੇਲਾ ਹੀ ਨਹੀਂ ਲੱਭਿਆ ਬਾਈ, ਕਿੱਥੇ ਚਲ ਗਿਆ। ਇੱਥਾ ਨਹੀਂ ਹੁਣ ਮੇਲੇ ਲੱਗਦੇ, ਇੱਥੇ ਦਰਿਆਵਾਂ ਪਰ ਮੇਲੇ ਲੱਗਦੇ ਹੁੰਦੇ ਤੇ। ਸਾਰਾ ਕੁਛ ਬਾਈ ਜੀ ਖਤਮ ਹੋ ਗਿਆ ਸਾਡੇ ਏਰੀਏ ਦਾ। ਆਹ ਪੁਲ ਹੈ ਬਸ, ਇਹ ਵੀ ਬਾਈ ਥੋੜ੍ਹੇ ਹੀ ਮਹਿਮਾਨ ਹੈ, ਇਹ ਵੀ ਬੰਦ ਹੋ ਜਾਣਾ। ਦੇਖ ਲਓ ਹਾਲ, ਪਾਣੀ ਕਿੱਥੋਂ ਲੰਘੂਗਾ ਯਾਰ? ਥੋੜ੍ਹਾ ਜਿਹਾ ਵੀ ਮੀਂਹ ਪੈਂਦਾ, ਥੋੜ੍ਹਾ ਜਿਹਾ ਵੀ ਮੀਂਹ ਪੈਂਦਾ, ਇੱਥੇ ਖੱਡ ਦਾ ਰੂਪ ਧਾਰ ਲੈਂਦਾ ਉੱਪਰ ਦੇ। ਹੈਗੀ ਕੋਈ ਬਾਈ ਜੀ, ਕੋਈ ਆਹ ਜ਼ਿੰਦਗੀ ਹੈ ਕੋਈ ਯਾਰ, ਹੈਂ? ਠੀਕ ਹੈ ਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ। ਮੈਂ ਤੁਹਾਡਾ ਆਪਣਾ mandeep Singh dumewal ਬਾਈ ਜੀ, ਦਰਦ ਬਿਆਨ ਕਰਦਾ। ਮੇਰੇ ਕਹੇ ਤੇ ਕਿਸੇ ਨਾਲ ਮਾਈਨਿੰਗ ਤੇ ਨਹੀਂ ਹਟ ਜਾਣਾ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਉਹ ਕਰਨਾ। ਆਪਾਂ ਤਾਂ ਆਪਣਾ ਇੱਕ ਦਰਦ ਬਿਆਨ ਕੀਤਾ ਵੀ ਬਾਈ ਮਾਈਨਿੰਗ ਹੋਣੀ ਵੀ ਚਾਹੀਦੀ ਹੈ, ਪਰ ਥੋੜ੍ਹੀ ਜਿਹੀ ਜਾਇਜ਼ ਹੋਵਾ, ਇੰਨੀ ਡੂੰਘਾਈ ਨਾ ਹੋਵਾ ਵੀ ਸਾਡੇ ਪਾਣੀ ਮੁੱਕ ਗਏ ਬਾਈ ਜੀ। ਕਿੱਥੇ ਨੂੰ ਅਸੀਂ ਪੈਸਾ ਲੈ ਕੇ ਜੋੜਾਂਗੇ ਜੇ ਪਾਣੀ ਨਹੀਂ ਬਚਣਾ ਬਾਈ, ਹੈਂ? ਜਾਂ ਇਹ ਧਰਤੀ ਨਹੀਂ ਬਚਣੀ, ਇਹ ਪੈਸਾ ਕਿੱਥੇ ਨੂੰ ਲੈ ਕੇ ਜਾਵਾਂਗੇ ਯਾਰ? ਅਗਲੇ ਸਾਹ ਦਾ ਪਤਾ ਨਹੀਂ, ਤੁਸੀਂ ਚਾਰ ਚਾਰ ਪੀੜ੍ਹੀਆਂ ਦਾ ਮਾਲ ਇਕੱਠਾ ਕਰੀ ਫਿਰਦੇ ਹੋ। ਆਦਮੀ ਇੱਕ ਦਮ ਹੀ ਹੈ ਬਾਈ, ਜੇ ਦਮ ਆ ਗਿਆ ਤਾਂ ਆਦਮੀ ਹੈ, ਨਹੀਂ ਆਇਆ ਤਾਂ ਬਸ ਠੀਕ ਹੈ ਕਹਾਣੀ। ਜਾਂ ਪਾਣੀ ਬਿਨਾਂ ਕੁਛ ਹੈਗਾ ਸੰਸਾਰ ਦੇ ਵਿੱਚ? ਕੁਛ ਵੀ ਨਾ ਹੈਗਾ ਬਾਈ। ਠੀਕ ਹੈ ਜੀ ਬਾਈ ਜੀ, ਵੀਡੀਓ ਚੰਗੀ ਲੱਗੀ ਬਾਈ ਸ਼ੇਅਰ ਕਰ ਦਿਓ, ਨਹੀਂ ਚੰਗੀ ਲੱਗੀ ਹੈ ਤਾਂ ਬਾਈ ਤੁਹਾਡਾ ਜ਼ਮੀਰ ਮਰ ਗਿਆ ਤਾਂ ਤੁਸੀਂ ਵੀ ਆਪਣੇ ਘਰੇ ਬੈਠੋ, ਠੀਕ ਹੈ। ਮੈਂ ਤੁਹਾਡਾ ਆਪਣਾ mandeep Singh dumewal। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।